ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਮੀਂਹ ਪਿਆ ਬਹੁਤ ਜ਼ਿਆਦਾ ਬਾਈ, ਤੇ ਇੱਧਰ ਕਿਸਾਨਾਂ ਨੇ ਝੋਨਾ ਲਾਇਆ ਹੋਇਆ ਸੀ। ਆਹ ਆਪਣਾ ਵਾਹਣ ਆ ਗਿਆ, ਆਹ ਵਾਹਣ ਦੇ ਗੋਡੇ ਜਿੱਡਾ ਨੀਵਾਂ ਆਹ ਆਪਣੀ ਜੀਰੀ ਤੋਂ। ਆਹ ਦੇਖੋ, ਆਹ ਮੁੰਡਾ ਇਹਦੇ ਵਿੱਚ ਵੜਿਆ ਫਿਰਦਾ, ਪੂਰਾ ਗੋਡੇ ਗੋਡੇ ਪਾਣੀ ਹੈ ਇਹ 'ਚ। ਇਹਦੇ ਨਾਲ ਮੂਹਰੇ ਸਾਰੇ ਵਾਹਣ ਨੀਵੇਂ ਨੀਵੇਂ ਨੇ। ਜਦੋਂ ਹੁਣ ਮੀਂਹ ਜ਼ਿਆਦਾ ਪੈ ਜਾਂਦਾ, ਨੀਵੇਂ ਵਾਹਣਾਂ 'ਚ ਬਹੁਤ ਨੁਕਸਾਨ ਹੋ ਜਾਂਦਾ ਬਾਈ। ਕਿਸਾਨ ਬਹੁਤ ਖਰਚੇ ਕਰਕੇ ਜੀਰੀ ਲਵਾਉਂਦਾ, 4000 4500 ਝੋਨੇ ਦੀ ਲਵਾਈ ਹੈ, ਫਿਰ ਪੌਦ ਲਾਈ ਹੈ, ਬਾਕੀ ਰੇਹਾਂ ਵੀ ਪਾਤੀਆਂ ਸੀ। ਦੇਖੋ, ਕੱਲਾ ਮਾੜਾ ਮਾੜਾ ਪੱਤਾ ਦੀਂਦਾ ਕਿਤੇ ਕਿਤੇ ਜੇ। ਇੱਧਰ ਜੀਰੀ ਹੈਗੀ ਹੈ, ਇਹ ਗੋਡੇ ਜਿੱਡਾ ਉੱਚਾ ਵਾਹਣ ਹੈ। ਤੂੰ ਮੂਹਰੇ ਸਾਰਾ ਆਹ ਤਲ ਦੇਖੋ ਏਰੀਆ ਸਾਰਾ, ਇਹ ਝੋਤ ਆ ਗਏ। ਇਹ ਮੰਨ ਕੇ ਚਲੋ ਮੂਹਰੇ ਇਹਦੀ ਟੱਕਰ ਜਿਹੜੀ ਅਤਲੇ ਵਾਲੀ ਸੜਕ ਹੈ ਜਿੱਥੇ ਠੇਕਾ, ਉੱਥੋਂ ਤੱਕ ਇਹ ਸਾਰਾ ਨਿਮਿਆਣ ਹੈ। ਇਹ ਮੰਨ ਕੇ ਚਲੋ ਇਹ 4-5 ਕਿਲੋਮੀਟਰ ਤੱਕ ਹੈ। ਇਦੂ ਗਾਹਾਂ ਸਾਰਾ ਲੰਮਾ ਇਹ ਝੋਤ ਮਰ ਜਾਂਦਾ ਮੰਨ ਕੇ ਚਲੋ। ਉਹ ਸਾਹਮਣੇ ਮੱਕੀ ਖੜੀ ਹੈ, ਮੱਕੀ ਵੀ ਬਹੁਤ ਉਹ 'ਚ ਹੈਗਾ ਗਾ, ਮੋਟੇ ਪੱਟ ਪੱਟ ਪਾਣੀ ਹੈ ਮੱਕੀ 'ਚ। ਉਹ ਦੇਖੋ ਮੱਕੀ ਖੜੀ ਹੈ ਸਾਹਮਣੇ। ਪਾਣੀ ਆ ਮਗਰੋਂ ਉਹ ਖਾਲ ਦਾ ਕੱਸੀ ਦਾ ਆਉਂਦਾ, ਪਤਾ ਨਹੀਂ ਭਾਈ, ਮੰਨ ਕੇ ਚਲੋ ਵਾਹਣਾਂ ਦਾ ਪਾਣੀ ਆਈ ਜਾਂਦਾ। ਖਾਲ ਭਰੇ ਆਉਂਦੇ ਨੇ ਉਹ ਮੂਹਰੇ, ਉਹ ਖਾਲ ਉਧਰੋਂ ਸਾਰਾ, ਉਹ ਜਿਹੜੀ ਪਟੜੀ ਦੀਂਦੀ ਆ ਉਹ ਖਾਲ ਆ, ਉਹ ਉਛਲੀ ਜਾਂਦਾ ਸਾਰਾ ਪਰਾਂ ਤੋਂ। ਉਹ ਕੋਲਡਾ ਰਹਿ ਗਿਆ ਪਿੱਛੇ, ਆ ਗਿਆ ਖਿਆਲੇ ਦੇ ਵਾਹਣ। ਇਹ ਸਾਰਾ ਝੋਤ ਵਾਲਾ ਏਰੀਆ ਹੈ ਤੇ ਝੋਤਾਂ ਦੇ ਵਿੱਚ ਆਏ ਵਾਰ ਇੱਥੇ ਨੁਕਸਾਨ ਹੁੰਦਾ। ਹੁਣ ਕਿਸਾਨ ਇਕੱਲਾ ਕੀ ਕਰੇ? ਅਗਲਾ ਕਹਿੰਦਾ ਕਿਸਾਨ ਕਿ ਫਾਹੇ ਲੈ ਕੇ ਮਰਦਾ, ਫਾਹੇ ਲੈ ਕੇ ਕੋਈ ਉਹ ਇਕੱਲਾ ਚਾਰੇ ਪਾਸੇ ਫੁਕਰਬਾਜ਼ੀਆਂ ਨਹੀਂ ਮਾਰਦਾ। ਉਹਨੂੰ ਆਹ ਵੀ ਬਹੁਤ ਮਾਰਾਂ ਪੈਂਦੀ ਹੈ ਕਿਸਾਨ ਨੂੰ। ਮੰਨ ਕੇ ਚਲੋ 4500 ਰੁਪਈਆ ਪਹਿਲਾਂ ਲੇਬਰ ਨੂੰ ਦਿੱਤਾ, ਲਵਾਈ ਹੈ, ਰੇਹ ਪਾਇਆ, 9-10 ਹਜ਼ਾਰ ਰੁਪਈਏ ਤੱਕ ਖਰਚਾ ਆ ਗਿਆ ਇੱਕ ਕਿੱਲੇ ਤੇ। ਆਹ ਦੇਖ ਲਓ ਹੁਣ, ਆਹ ਸਾਰਾ ਤਲ ਹੈ, ਇਹ ਮਰਿਆ ਪਿਆ, ਮੰਨ ਕੇ ਚਲੋ ਡੁੱਬਿਆ ਪਿਆ, ਇਹ ਮਰੀ ਮੰਨ ਕੇ ਚੱਲੋ। ਹੁਣ ਇਹ 'ਚ ਹਫਤਾ ਪਾਣੀ ਖੜ ਗਿਆ, ਹਫਤੇ 'ਚ ਇਹ ਖਤਮ ਹੋ ਜਾਂਦੀ ਹੈ ਜੀਰੀ। ਇਹਦਾ ਕਰਕੇ ਚਾਰੇ ਪਾਸੇ ਕਿਸਾਨ ਤੇ ਮਾਰਾਂ ਪੈਂਦੀਆਂ। ਕਿਸਾਨ ਇਕੱਲਾ ਕੀ ਕਰੇ? ਜਦੋਂ ਰੱਬ ਦੀ ਕਰੋਪੀ ਹੁੰਦੀ ਹੈ ਉਦੋਂ ਵੀ ਕਿਸਾਨ ਨੂੰ ਝੱਲਣੀ ਪੈਂਦੀ ਆ, ਊਂ ਕੋਈ ਫਸਲਾਂ ਦਾ ਰੇਟ ਨਹੀਂ ਆਉਂਦਾ ਉਦੋਂ ਵੀ ਕਿਸਾਨ 'ਤੇ ਹੀ ਪੈਂਦਾ। ਇਹ ਸਾਰਾ ਕੁਛ ਕਿਸਾਨ ਤੇ ਪੈ ਰਿਹਾ। ਮੰਨ ਕੇ ਚਲੋ ਕਣਕਾਂ ਬਹੁਤ ਏਰੀਆ 'ਚ ਗੜੇ ਪੈ ਗਏ, ਉਦੋਂ ਕਣਕਾਂ ਬਹੁਤ ਖਰਾਬ ਹੋ ਗਈਆਂ। ਤੇ ਫਿਰ ਹੁਣ ਦੇਖ ਲਓ, ਹੁਣ ਜੀਰੀ ਲਾਈ ਸੀ, ਹੁਣ ਆਹ ਜੀਰੀ ਤੇ ਹੈ 9-9 ਹਜ਼ਾਰ ਰੁਪਈਆ ਖਰਚਾ ਕਰੀ ਬੈਠੇ ਆ ਵਾਹਣਾਂ ਤੇ, ਕਿੱਲੇ ਕਿੱਲੇ ਤੇ। ਜ਼ਿਮੀਂਦਾਰ ਭਰਾ ਹੁਣ ਦੱਸੋ ਕਿਹੜੇ ਪਾਸੇ ਜਾਣ? ਇਹ ਝੋਤ ਹੈ ਸਾਡੇ ਪਿੰਡ ਦਾ, ਮੰਨ ਕੇ ਚਲੋ ਇੱਥੇ ਬਹੁਤ ਜ਼ਿਆਦਾ ਪਾਣੀ ਆਇਆ ਪਿਆ। ਬਾਕੀ ਪਾਣੀ ਹਜੇ ਰੁਕਿਆ ਨਹੀਂ ਹੈਗਾ, ਮਗਰੋਂ ਆਈ ਜਾਂਦਾ ਪਾਣੀ, ਇਹ ਸਾਰਾ ਹੋਰ ਭਰੂਗਾ ਹਜੇ ਮੰਨ ਕੇ ਚਲੋ। ਆਹ ਦੇਖੋ ਮੁੰਡਾ ਖੜਾ ਮੂਹਰੇ, ਪੂਰਾ ਗੋਡੇ ਗੋਡੇ ਪਾਣੀ ਆ, ਪੂਰਾ ਗੋਡੇ ਜਿੱਡਾ ਉੱਚਾ ਵਾਹਣ ਹੈ। ਆਹ ਦੇਖੋ, ਨੀਵੇਂ ਤੋਂ ਤਾਹਾਂ ਨੂੰ ਪਾਣੀ ਆਉਣ ਲੱਗ ਗਿਆ। ਆਹ ਦੇਖੋ, ਇਹ ਪ੍ਰੋਪਰ ਪਾਣੀ ਆਈ ਜਾਂਦਾ ਬਾਈ। ਹੁਣ ਦੱਸ ਕਿਸਾਨ ਇਕੱਲਾ ਕੀ ਕਰੇ? ਇਹ ਰੱਬ ਦੀ ਕਰੋਪੀ ਵੀ ਕਿਸਾਨ ਨੂੰ ਝੱਲਣੀ ਪੈਂਦੀ ਹੈ। ਕਦੇ ਗੜੇਮਾਰੀ ਹੋ ਜਾਂਦੀ ਹੈ, ਕਦੇ ਰੇਟ ਨਹੀਂ ਆਉਂਦਾ। ਹਰ ਵਾਰੀ ਕਿਸਾਨ ਤੇ ਮਾਰਾਂ ਪੈਂਦੀਆਂ ਨੇ। ਦੇਖੋ, ਹਰੇਕ ਕਹਿ ਦਿੰਦਾ ਯਾਰ ਕਿਸਾਨ ਵਿੱਚ ਚੱਕ ਕੇ ਗੱਡੀਆਂ ਕਢਾ ਲਈਆਂ ਜੀ, ਆਹ ਕਢਾ ਲਿਆ, ਇਹ ਫੁਕਰਬਾਜ਼ੀਆਂ ਕਰਦੇ। ਚਲੋ ਵਿੱਚ ਕਰਦੇ ਹੋਣਗੇ, ਬਾਕੀ ਬਹੁਤ ਜ਼ਿਮੀਂਦਾਰ ਭਰਾ ਰੱਬ ਦੀ ਕਰੋਪੀ ਦੀ ਮਾਰ ਥੱਲੇ ਆਉਂਦੇ ਨੇ। ਮੰਨ ਕੇ ਚਲੋ ਜਿਵੇਂ ਗੜੇ ਪੈ ਗਏ, ਹੁਣ ਨੁਕਸਾਨ ਹੋ ਗਿਆ, ਇਹ ਦੁਬਾਰੇ ਹੁਣ ਜਦੋਂ ਪਾਣੀ ਸੁੱਕੂ ਫੇਰ ਲਾਉਣਗੇ, ਪੌਦਾਂ ਦਾ ਵੀ ਖਰਚਾ ਪਊਗਾ। ਕਿਉਂ ਹੁਣ ਨੀਵੇਂ ਵਾਹਣ, ਇਹਨਾਂ ਦੇ ਕੋਲੇ ਪੌਦ ਲਾਉਣ ਨੂੰ ਵੀ ਜਗ੍ਹਾ ਨਹੀਂ ਰਹਿੰਦੀ, ਕਿਉਂ ਵਾਹਣ ਇਹ ਸਾਰੇ ਏਰੀਆ ਨੀਵਾਂ ਆ ਗਿਆ। ਜਾਂ ਤਾਂ ਕਿਸੇ ਉੱਚੇ ਵਾਹਣ ਵਾਲੇ ਦੇ ਬਾਈਆਂ ਨੂੰ ਲਾਉਣੀ ਪਊਗੀ ਜਾਂ ਫਿਰ ਮੁੱਲ ਲੈਣੀ ਪਊਗੀ। ਇਹ ਸਾਰੀਆਂ ਯਾਰ ਮਾਰਾਂ ਪੈਂਦੀਆਂ ਨੇ ਕਿਸਾਨ ਤੇ, ਕਿਸਾਨ ਇਕੱਲਾ ਕੀ ਕਰੇ? ਇਹ ਰੱਬ ਦੀਆਂ ਕਰੋਪੀਆਂ ਵੀ ਇਹਨੂੰ ਝੱਲਣੀਆਂ ਪੈਂਦੀਆਂ ਹੀ ਪੈਂਦੀਆਂ ਨੇ। ਕਦੇ ਗੜੇ ਪੈ ਗਏ, ਕਦੇ ਬਾਰਿਸ਼ ਜ਼ਿਆਦਾ ਹੋ ਗਈ। ਇਹ ਮੀਂਹ ਇੱਕ ਸਿਆਲ 'ਚ ਵੀ ਪੈ ਜਾਂਦਾ, ਸਿਆਲ 'ਚ ਵੀ ਇਹ ਕਣਕਾਂ ਦੇ ਨੁਕਸਾਨ ਕਰਦਾ। ਮੰਨ ਕੇ ਚਲੋ ਇਹ ਏਰੀਏ 'ਤੇ ਇਹਦਾ ਕੋਈ ਹੱਲ ਨਹੀਂ ਹੈ। ਮੰਨ ਕੇ ਚਲੋ ਝੋਤ ਨੇ ਵਿੱਚ ਬਾਈਆਂ ਨੇ ਕੀ ਕਰਿਆ ਹੋਇਆ ਵੀ ਸਾਰੇ ਵਾਹਣ ਪਲੇਨ ਨੇ, ਵਿੱਚ ਵਾਹਣਾਂ ਨੇ ਮਿੱਟੀ ਚਕਾਈ ਹੋਈ ਹੈ। ਉਹਦੀ ਵੀ ਤੁਹਾਨੂੰ ਮੈਂ ਪ੍ਰੋਪਰ ਵੀਡੀਓ ਪਾਊਂਗਾ। ਉਹ ਵਿੱਚ ਜਿਵੇਂ ਸਾਰੇ ਵਾਹਣ, ਚਲੋ ਆਹ ਤਾਂ ਵਾਹਣ ਨੀਵੀਂ ਨੇ, ਬਾਕੀ ਚਲੋ ਇਹ ਤਾਂ ਨਾ ਹੁਣ ਉੱਚੇ ਹੋ ਸਕਣਾ, ਕਿਉਂ ਇਹ ਧੁਰ ਤਾਈਂ ਝੋਤ ਆ ਗਿਆ। ਹੁਣ ਕਿੰਨੇ ਕੁ 'ਚ ਬੰਦਾ ਮਿੱਟੀ ਪਾਊਗਾ? ਮਿੱਟੀ ਕਿਤੇ ਵਾਹਣਾਂ 'ਚ ਪਾ ਕੇ ਉੱਚੇ ਨਹੀਂ ਹੁੰਦੇ ਵਾਹਣ, ਇਹ ਲੰਮੇ ਕੰਮ ਨੇ। ਇਹ ਹੁਣ ਕੋਈ ਊਂ ਮਗਰੋਂ ਕੋਈ ਕੰਟਰੋਲ ਹੋਵੇ ਪਾਣੀ ਦਾ, ਮੰਨ ਕੇ ਚਲੋ ਜਿਵੇਂ ਹੁਣ ਆਹ ਕੋਲੜਾ ਪਿੰਡ ਆ, ਕੋਲੜੇ ਦੀ ਸਾਰਾ ਪਾਣੀ ਇੱਧਰੋਂ ਆ ਕੇ ਇਹ ਝੋਤ 'ਚ ਹੀ ਆਉਂਦਾ। ਮੰਨ ਕੇ ਚਲੋ ਜਿਵੇਂ ਇਹ ਪਹਿਲਾਂ ਵੀ ਕਹਿੰਦੇ ਸੀ ਪਾਣੀ ਆਉਂਦਾ, ਉਹ ਪਰਾਂ ਸੜਕ ਆ ਗਈ, ਉਹ ਸਾਹਮਣੇ ਉਹ ਸਕੂਲ ਸੜਕ ਤੇ ਪਾਇਆ ਹੋਇਆ, ਉਹ ਸਾਹਮਣੇ ਦਿਖਾਈ ਦਿੰਦਾ, ਉੱਥੇ ਸੜਕ ਆ ਗਈ, ਉੱਧਰ ਸੜਕ ਵਾਲਾ ਏਰੀਆ ਉੱਚਾ, ਆਹ ਏਰੀਆ ਉੱਚਾ ਆ ਜਾਂਦਾ, ਇੱਧਰ ਮਗਰ ਸਾਰਾ ਉੱਚਾ ਇਹ, ਤੇ ਆਹ ਵਿਚਾਲੇ ਝੋਤ ਆ ਜਾਂਦਾ ਇਹ। ਇਹਦੀ ਲੰਬਾਈ ਹੋਊਗੀ ਘੱਟੋ ਘੱਟ 40 ਤੋਂ 45 ਕਿੱਲਿਆਂ ਦੀ ਵਿਚਾਲੇ ਵਿਚਾਲੇ, ਜਿਵੇਂ ਨਹਿਰ ਦਾ ਥਾਂ ਹੁੰਦਾ ਜਾਂ ਨਾਲੀ ਬਣੀ ਹੋਈ ਆ, ਉਹੀ ਚੀਜ਼ ਆ ਜਾਂਦੀ ਹੈ ਇਹ। ਮਗਰੋਂ ਜਦੋਂ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ, ਮੀਂਹ ਜ਼ਿਆਦਾ ਪੈ ਜਾਂਦੇ ਆ, ਸਾਰਾ ਇਕੱਠਾ ਹੋ ਕੇ ਪਾਣੀ ਫਿਰ ਇਹ ਇਹੀ ਝੋਤ ਵਿੱਚ ਦੀ ਗਾਹਾਂ ਲੰਘਦਾ, ਇਹ ਪਿੰਡ ਨੂੰ ਪਾਣੀ ਡਿੱਗਦਾ। ਮੰਨ ਕੇ ਚਲੋ ਉਧਰ ਹਥਲੇ ਦੀ ਸੜਕ ਹੋ ਜਾਂਦੀ ਹੈ, ਫਿਰ ਪਾਣੀ ਇਹ ਸੁੱਕਦਾ, ਦੁਬਾਰੇ ਜੀਰੀ ਲਾਉਣੀ ਪੈਂਦੀ ਆ। ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਕਿਸਾਨ ਭਰਾਵਾਂ ਦਾ। ਹੁਣ ਤੁਸੀਂ ਆਪ ਦੇਖ ਲਓ ਵੀਡੀਓ, ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਧੰਨਵਾਦ ਸਾਰੇ ਭਰਾਵਾਂ ਦਾ। ਓਕੇ।